ਪੌ ਫੁਟਾਲਾ ਕੱਚੀਆਂ ਰਾਹਾਂ ਨੰਗੇ ਪੈਰੀ ਚੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ। ਇੱਕ ਵਾਰ ਫਿਰ ਤੋਂ ਆਪਾਂ ਗੱਲ ਕਰਦੇ ਹਾਂ ਉਹਨਾਂ ਕਿਰਤੀ ਮਜ਼ਦੂਰਾਂ ਦੀ, ਉਹਨਾਂ ਕਿਰਤ ਕਰਨ ਵਾਲੇ ਲੋਕਾਂ ਦੀ ਜਿਨ੍ਹਾਂ ਨੂੰ ਮਜਬੂਰੀ ਵਸ ਇਹ ਕੰਮ ਕਰਨੇ ਪੈਂਦੇ ਨੇ, ਖੇਤਾਂ ਦੇ ਵਿੱਚ ਹੱਥ ਮਾਰਨੇ ਪੈਂਦੇ ਨੇ। ਤੇ ਇੱਥੇ ਸਾਡੇ ਲਿਖਾਰੀ ਬਲਦੇਵ ਮੰਡੇਰ ਜੀ ਨੇ ਜੋ ਰਚਨਾ ਲਿਖੀ ਹੈ, ਉਹ ਉਹਨਾਂ ਕੁੜੀਆਂ ਦੀ, ਉਹਨਾਂ ਔਰਤਾਂ ਦੀ ਗੱਲ ਕੀਤੀ ਹੈ ਜਿਹੜੀਆਂ ਖੇਤਾਂ ਦੇ ਵਿੱਚ ਬਚੀ ਖੁਚੀ ਫਸਲ ਚੁਗਦੀਆਂ ਨੇ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਪਿੰਡਾਂ ਦੇ ਵਿੱਚ ਸਿਲਾ ਕਹਿੰਦੇ ਹਾਂ। ਤੇ ਫਿਰ ਵੀ ਇਹ ਕੰਮ ਕਰਕੇ ਆਪਣੇ ਆਪ ਨੂੰ ਉਹ ਸਿਦਕੀ ਸਮਝ ਰਹੀਆਂ ਨੇ। ਤੇ ਇਸ ਰਚਨਾ ਦੇ ਵਿੱਚ ਲਿਖਾਰੀ ਨੇ ਇਹ ਵੀ ਦੱਸਿਆ ਕਿ ਸ਼ਾਇਦ ਉਹਨਾਂ ਲਈ ਰੱਬ ਕਿਤੇ ਨਾ ਕਿਤੇ ਗੁਆਚ ਗਿਆ ਹੈ। ਆਓ ਆਪਾਂ ਦੇਖਦੇ ਹਾਂ ਬਲਦੇਵ ਮੰਡੇਰ ਜੀ ਇਸ ਰਚਨਾ ਦੇ ਵਿੱਚ ਕੀ ਲਿਖਦੇ ਨੇ। ਕਹਿੰਦੇ, ਪੌ ਫੁਟਾਲਾ ਕੱਚੀਆਂ ਰਾਹਾਂ ਨੰਗੇ ਪੈਰੀ ਚੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ। ਬੁੱਢਾ ਬਾਪੂ ਅੱਖੋਂ ਅੰਨ੍ਹਾ ਤੇ ਮਾਂ ਦੀ ਉਮਰ ਵਡੇਰੀ, ਬੁੱਢਾ ਬਾਪੂ ਅੱਖੋਂ ਅੰਨ੍ਹਾ ਤੇ ਮਾਂ ਦੀ ਉਮਰ ਵਡੇਰੀ, ਰਾਸ ਨਾ ਆਈ ਜਿੰਦ ਅਸਾਂ ਨੂੰ ਕੀਤੀ ਕਿਰਤ ਬਥੇਰੀ। ਸਾਡਾ ਸਿਦਕ ਇਮਾਨ ਹੈ ਕਿਰਤਾਂ, ਸਾਡਾ ਸਿਦਕ ਇਮਾਨ ਹੈ ਕਿਰਤਾਂ, ਲੋਕੀ ਆਖਣ ਝੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ। ਕਹਿੰਦੇ, ਹੱਥ ਪੈਰ ਸਾਡੇ ਕਰਚੇ ਖਾ ਗਏ, ਹੱਥ ਪੈਰ ਸਾਡੇ ਕਰਚੇ ਖਾ ਗਏ ਤੇ ਤਨ ਫਿਕਰਾਂ ਨੇ ਖਾਧਾ, ਸਾਡਾ ਰੱਬ ਸਾਨੂੰ ਮਿਲਿਆ ਨਹੀਂ, ਖੌਰੇ ਕਿੱਥੇ ਰਹਿੰਦਾ ਡਾਢਾ। ਕਲਮ ਕਿਤਾਬਾਂ ਦੀ ਥਾਂ ਫੜੀਆਂ, ਹੱਥ ਵਿੱਚ ਦਾਤੀਆਂ ਪੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ। ਸੋ ਅੱਗੇ ਲਿਖਦੇ ਨੇ, ਕਹਿੰਦੇ, ਵੀਰ ਅਸਾਂ ਦੇ ਸੀਰੀ ਰਲਦੇ, ਕਰਜ਼ ਬਾਪੂ ਦਾ ਲਾਹੁੰਦੇ, ਵੀਰ ਅਸਾਂ ਦੇ ਸੀਰੀ ਰਲਦੇ, ਕਰਜ਼ ਬਾਪੂ ਦਾ ਲਾਹੁੰਦੇ, ਬਚਪਨ ਤੇ ਜਵਾਨੀ ਰੁਲ ਗਏ, ਮਾੜੀ ਜੂਨ ਹੰਢਾਉਂਦੇ। ਸਾਡੇ ਹਿੱਸੇ ਸੁੱਕੇ ਟਾਂਡੇ, ਉਹ ਲੈ ਜਾਂਦੇ ਛੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਸਿਲਾ ਚੁਗਦੀਆਂ ਕੱਲੀਆਂ। ਸੋ ਆਖਰੀ ਪੈਰੇ 'ਚ ਲਿਖਿਆ, ਕਹਿੰਦੇ, ਅਜੇ ਵੀ ਸਾਡੇ ਨੈਣਾਂ ਦੇ ਵਿੱਚ ਕਿਰਨ ਆਸ ਦੀ ਚਮਕੇ, ਅਜੇ ਵੀ ਸਾਡੇ ਨੈਣਾਂ ਦੇ ਵਿੱਚ ਕਿਰਨ ਆਸ ਦੀ ਚਮਕੇ, ਸਾਡੇ ਵਿਹੜੇ ਇੱਕ ਦਿਨ ਆਉਣਾ ਸੁਰਖ ਸਵੇਰਾ ਬਣ ਕੇ। ਫਿਰ ਮਿਲਣਗੇ ਹੱਕ ਅਸਾਂ ਨੂੰ ਜਦ ਇਕੱਠੀਆਂ ਹੋ ਚੱਲੀਆਂ, ਇੱਕ ਬੁੱਢੇ ਬਾਬਲ ਦੀਆਂ ਧੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ, ਅਸੀਂ ਸਿਲਾ ਚੁਗਦੀਆਂ ਕੱਲੀਆਂ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਬਲਦੇਵ ਮੰਡੇਰ ਜੀ ਨੇ ਉਹਨਾਂ ਕਿਰਤੀ ਧੀਆਂ ਦੀ ਗੱਲ ਕੀਤੀ ਹੈ, ਉਹਨਾਂ ਕਿਰਤੀ ਭੈਣਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੂੰ ਆਪਣਾ ਪੇਟ ਭਰਨ ਦੇ ਲਈ ਪਤਾ ਨਹੀਂ ਕਿੱਥੇ ਕਿੱਥੇ ਜਾਣਾ ਪੈਂਦਾ ਹੈ। ਸ਼ਾਇਦ ਉਹਨਾਂ ਦੇ ਇਹਨਾਂ ਕੰਮਾਂ ਦੇ ਵਿੱਚ ਖੱਜਲ ਖੁਆਰ ਹੋਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੇ ਇੱਕ ਐਸੀ ਧਰਤੀ 'ਤੇ ਜਨਮ ਲਿਆ ਹੈ ਜਿਸ ਦੀ ਕਦੇ ਤਰੱਕੀ ਨਹੀਂ ਹੋਈ ਜਾਂ ਬਹੁਤਾ ਵਿਕਾਸ ਨਹੀਂ ਹੋਇਆ, ਤੇ ਅੱਜ ਵੀ ਮਜਬੂਰੀ ਵਸ ਉਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਸੋ ਇੱਥੇ ਬੁੱਢੇ ਬਾਬਲ ਦਾ ਜ਼ਿਕਰ ਤਾਂ ਕੀਤਾ ਕਿ ਉਹ ਜਿਹੜੀ ਔਰਤ ਹੈ ਉਹ ਕੋਈ ਛੋਟੀ ਉਮਰ ਦੀ ਨਹੀਂ, ਬਲਕਿ ਸਾਰੀ ਉਮਰ ਉਹਨੇ ਆਪਣੀ ਕਿਰਤ ਕਰਕੇ ਲੰਘਾਈ ਹੈ। ਯਾਨੀ ਕਿ ਇੱਥੇ ਜੋ ਔਰਤ ਦੀ ਗੱਲ ਕੀਤੀ ਗਈ ਹੈ, ਧੀ ਦੀ ਗੱਲ ਕੀਤੀ ਗਈ ਹੈ, ਸੋ ਉਹ ਉਹ ਔਰਤ ਹੈ, ਉਹ ਧੀ ਹੈ ਜਿਹੜੀ ਕਿ ਵਡੇਰੀ ਉਮਰ ਦੇ ਵਿੱਚ ਹੋ ਗਈ, ਪਰ ਫਿਰ ਵੀ ਅੱਜ ਉਹ ਖੇਤਾਂ ਦੇ ਵਿੱਚ ਸਿਲਾ ਚੁਗਦੀ ਹੈ।
ਜਿਹੜੇ ਦਿਨਾਂ ਦੇ ਵਿੱਚ ਉਹਨਾਂ ਨੇ ਬੈਠ ਕੇ ਖਾਣਾ ਪੀਣਾ ਸੀ ਤੇ ਆਰਾਮ ਕਰਨਾ ਸੀ, ਉਹਨਾਂ ਦਿਨਾਂ ਦੇ ਵਿੱਚ ਵੀ ਉਹਨੂੰ ਖੇਤਾਂ ਦੇ ਵਿੱਚ ਭਟਕਣਾ ਪੈ ਰਿਹਾ ਹੈ। ਸੋ ਇਸ ਨੂੰ ਅਸੀਂ ਸਮੇਂ ਦੀ ਤਰਾਸਦੀ ਕਹਿ ਲਈਏ ਜਾਂ ਕੁਝ ਹੋਰ, ਪਰ ਫਿਰ ਵੀ ਉਹਨਾਂ ਆਪਣੇ ਕਰਮ ਕਰਕੇ ਖਾਣ ਵਾਲੀਆਂ ਵੱਡੀ ਉਮਰ ਦੀਆਂ ਧੀਆਂ ਭੈਣਾਂ ਵਾਸਤੇ ਅਸੀਂ ਹਾਅ ਦਾ ਨਾਅਰਾ ਜ਼ਰੂਰ ਮਾਰਾਂਗੇ। ਮਿਲਦੇ ਹਾਂ ਇੱਕ ਨਵੀਂ ਰਚਨਾ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।